ਮਾਂ ਦਾ ਸੀਨਾ, ਮਾਂ ਦੇ ਤਨ ਨੂੰ ਤਾਕਤ ਮਿਲਦੀ ਹੈ। ਮੱਛੀ ਨੂੰ ਪਾਣੀ ਮਿਲ ਜਾਏ, ਉਹ ਅੱਤ ਦੀ ਪ੍ਰਸੰਨ ਹੁੰਦੀ ਏ। ਦੋ ਉਦਾਹਰਨਾਂ ਦੇ ਕੇ ਕਹਿੰਦੇ ਆ, ਜਦੋਂ ਬੰਦਗੀ ਕਰਨ ਵਾਲੇ ਗੁਰਸਿੱਖ ਦੇ ਮੂੰਹ 'ਚ ਕੋਈ ਪ੍ਰਸ਼ਾਦਾ ਪਾਉਂਦਾ ਹੈ, ਉਦੋਂ ਗੁਰੂ ਨਾਨਕ ਅੱਤ ਦਾ ਖੁਸ਼ ਹੁੰਦਾ ਹੈ। ਇਹ ਸ਼ਬਦ ਤੁਸੀਂ ਪੜ੍ਹ ਲਿਓ, ਅਰਥ ਵੀ ਦੇਖ ਲਿਓ। ਇਹ ਸ਼ਬਦ ਕਹੇ, ਮਾਤਾ ਪ੍ਰੀਤ ਕਰੇ ਪੁੱਤ ਖਾਏ, ਪੁੱਤਰ ਖਾਏ ਤੇ ਮਾਂ ਨੂੰ ਖੁਸ਼ੀ ਹੁੰਦੀ ਹੈ। ਮੀਨੇ ਪ੍ਰੀਤ ਪਈ ਜਲ ਨਹਾਏ, ਮੱਛੀ ਪਾਣੀ ਵਿੱਚ ਤਾਰੀਆਂ ਲਾ ਕੇ ਪ੍ਰਸੰਨ ਹੈ। ਸਤਿਗੁਰ ਪ੍ਰੀਤ ਗੁਰ ਸਿੱਖ ਮੁਖ ਪਾਏ, ਗੁਰੂ ਉਦੋਂ ਅੱਤ ਦਾ ਪ੍ਰਸੰਨ ਹੁੰਦਾ ਹੈ ਜਦੋਂ ਉਹਦੇ ਗੁਰਸਿੱਖ ਦੇ ਮੁਖ ਵਿੱਚ ਕੁਝ ਪਾਉਂਦਾ ਹੈ। ਹੁਣ ਇਸ ਗੱਲ ਨੂੰ ਫਿਰ ਥੋੜਾ ਜਿਹਾ ਹੋਰ ਬਾਣੀ ਚੋਂ ਦੇਖੀਏ। ਬੇਨਤੀ ਕਰ ਦੇਣਾ, ਜਿੰਨੇ ਹੁਣ ਸਵਾਲ ਉੱਠੇਗਾ ਇਹਦਾ ਫਲ ਕੀ ਹੈ? ਜਿਹੜਾ ਸੇਵਾ ਕਰਦਾ ਹੈ, ਹੱਥੀਂ ਸੇਵਾ ਕਰ ਲਿਆ, ਲੰਗਰ ਦੀ ਸੇਵਾ ਕਰ ਰਿਹਾ, ਪਰ ਅੱਜ ਦੀ ਤਰ੍ਹਾਂ ਨਹੀਂ ਸੀ। ਪੁਰਾਤਨ ਸਮੇਂ ਮੈਨੂੰ ਯਾਦ ਹੈ ਜੀ, ਖਾਸ ਕਰਕੇ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ, ਉਹ ਇੱਕ ਸ਼ਬਦ ਕਹਿੰਦੇ ਹੁੰਦੇ ਸਨ ਕਿ ਗੁਰਸਿੱਖਾਂ ਦਾ ਪ੍ਰਸ਼ਾਦਾ ਕਰਨਾ ਹੈ ਤੇ 10-15 ਦਿਨ ਪਹਿਲਾਂ ਹੀ ਸੰਗਤ ਦੇ ਪ੍ਰਸ਼ਾਦੇ ਦੀ ਤਿਆਰੀ ਕਰੋ। ਇਹਦਾ ਮਤਲਬ ਇਹ ਨਹੀਂ ਕਿ ਸੌਦਾ ਸਮਾਨ ਖਰੀਦਣਾ, ਉਦੋਂ ਹੱਥਾਂ ਵਾਲੀ ਚੱਕੀ ਨਾਲ ਦਾਣੇ ਦਾਲ ਪੀਹ ਜਾਂਦੀ ਸੀ। ਕਹਿੰਦੇ ਨੇ ਜਿਹੜੇ ਛੋਲਿਆਂ ਦੀ ਦਾਲ ਬਣਾਣੀ ਏ, ਇੱਕ ਇੱਕ ਦਾਣੇ ਉੱਤੇ ਮੂਲ ਮੰਤਰ ਦਾ ਪਾਠ ਕਰੋ। ਜਿਸ ਕਣਕ ਨੂੰ ਪੀਹਣਾ, ਇੱਕ ਇੱਕ ਦਾਣੇ ਤੇ ਤੁਸੀਂ ਕਣਕ ਦੇ ਤੇ ਮੂਲ ਮੰਤਰ ਦਾ ਪਾਠ ਕਰੋ। ਹੁਣ ਕਈਆਂ ਦੇ ਮਨ ਚ ਆ ਜਾਏਗਾ, ਇਹ ਤਾਂ ਕਰਮ ਕਾਂਡ ਹੋ ਗਿਆ। ਨਹੀਂ ਪਿਆਰਿਓ, ਜਿਹੋ ਜਿਹੀ ਬਿਰਤੀ ਨੂੰ ਤੁਸੀਂ ਅੰਨ ਪਕਾਉਣ ਲੱਗਿਆ ਰੱਖੋਗੇ, ਅੰਨ ਉਸ ਚੀਜ਼ ਨੂੰ ਜ਼ਰੂਰ ਗ੍ਰਹਿਣ ਕਰੇਗਾ ਤੇ ਜਿਹੜਾ ਬੰਦਾ ਖਾਏਗਾ ਅੰਨ ਉਸ ਹੀ ਅਰਥ ਕਰੇਗਾ ਜਿਹੋ ਜਿਹੀ ਸੁਰਤੀ ਵਾਲੇ ਨੇ ਪਕਾਇਆ ਹੈ। ਇਹਨੂੰ ਮੈਂ ਥੋੜਾ ਜਿਹਾ ਬਾਣੀ ਚੋਂ ਬੇਨਤੀ ਕਰਨਾ, ਕਿਉਂਕਿ ਕਲੀਅਰ ਹੋ ਜਾਏਗਾ ਨਾ ਸਿੱਧੀ ਜਿਹੀ ਗੱਲ ਵੀ ਕੀ ਅੰਨ ਮਨ ਦਾ ਪ੍ਰਭਾਵ ਕਬੂਲਦਾ? ਫਿਰ ਸੁਣਿਓ, ਕੀ ਅੰਨ ਮਨ ਦਾ ਪ੍ਰਭਾਵ ਕਬੂਲਦਾ ਤੇ ਕੀ ਅੰਨ ਦਾ ਪ੍ਰਭਾਵ ਮਨ ਕਬੂਲਦਾ? ਲਫ਼ਜ਼ ਦੋਨੋਂ ਵੱਖਰੇ ਵੱਖਰੇ ਹੋ ਗਏ, ਦੋਵੇਂ ਗੱਲਾਂ ਨੇ। ਅੰਨ ਮਨ ਦਾ ਪ੍ਰਭਾਵ ਕਬੂਲਦਾ ਹੈ ਤੇ ਚੇਤੇ ਰੱਖਿਓ, ਮਨ ਅੰਨ ਦਾ ਪ੍ਰਭਾਵ ਕਬੂਲਦਾ ਹੈ। ਗੁਰੂ ਗ੍ਰੰਥ ਸਾਹਿਬ 'ਚ ਇੱਕ ਸ਼ਬਦ ਹੈ ਕਿ ਪਰਮਾਤਮਾ ਦੀ ਬੰਦਗੀ ਕਰਨ ਵਾਲਾ ਉਹਦੇ ਘਰ ਦੀ ਸੁੱਕੀ ਰੋਟੀ ਮਿਲ ਜਾਏ, ਕਿਰਤਕਾਰ ਦੀ, ਬੰਦਗੀ ਵਾਲੇ ਦੀ, ਉਹਦੀ ਸੁੱਕੀ ਰੋਟੀ ਮੂੰਹ 'ਚ ਪਾਓਗੇ ਤੇ ਹਰ ਤਰ੍ਹਾਂ ਦਾ ਅੰਮ੍ਰਿਤ ਬਣ ਜਾਏਗੀ। ਸਾਕਤ ਬੰਦੇ ਦੇ ਘਰ ਦੇ 36 ਪ੍ਰਕਾਰ ਦੇ ਖਾਣੇ ਮੂੰਹ 'ਚ ਪਾਓਗੇ ਤੇ ਜ਼ਹਿਰ ਬਣ ਜਾਣਗੇ। ਕੀ ਕਾਰਨ?
ਪ੍ਰਸ਼ਾਦਾ ਅੰਨ ਉਹਦਾ 36 ਪ੍ਰਕਾਰ ਉਹਦੇ ਘਰ 'ਚ, ਤੇ ਗਰੀਬ ਦੇ ਘਰ ਦੇ ਵਿੱਚ ਤਾਂ ਸੁੱਕੀ ਰੋਟੀ ਹੈ। ਮਹਾਰਾਜ ਦਾ ਬਚਨ ਹੈ, ਸੰਤਨ ਕਾ ਦਾਨਾ ਰੂਖਾ ਸੋ ਸਰਬ ਨਿਦਾਨ। ਸੰਤ ਦੇ ਘਰ ਦੀ ਸੁੱਕੀ ਰੋਟੀ ਉਹ ਹਰ ਤਰ੍ਹਾਂ ਦਾ ਖਜ਼ਾਨਾ ਹੈ। ਗ੍ਰਹਿ ਸਾਕਤ 36 ਪ੍ਰਕਾਰ ਤੇ ਬਿਖੂ ਸਮਾਨ। ਸਾਕਤ ਦੇ ਘਰ ਦੀ ਰੋਟੀ 36 ਪ੍ਰਕਾਰ ਦੇ ਭੋਜਨ ਵੀ ਜ਼ਹਿਰ ਨੇ। ਇਸੇ ਕਰਕੇ ਬਾਬੇ ਨੇ ਕਿਹਾ, ਮਲਕ ਭਾਗੋ, ਤੇਰੇ 36 ਪ੍ਰਕਾਰ ਦੇ ਖਾਣੇ ਵਿੱਚ ਖੂਨ ਤੇ ਗਰੀਬਾਂ ਦੀਆਂ ਬੋਟੀਆਂ ਨੇ, ਲਾਲੋ ਦੀ ਕੋਧਰੇ ਦੀ ਰੋਟੀ ਦੇ ਵਿੱਚ ਦੁੱਧ ਵਰਗਾ ਸਵਾਦ ਹੈ। ਇਹ ਇਕੱਲਾ ਕਹਿਣ ਮਾਤਰ ਨਹੀਂ, ਇਹ ਸੱਚ ਹੈ। ਤੁਸੀਂ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਸ਼ਬਦ ਪੜ੍ਹੋ, ਰਾਜਨ ਰਾਜਨ ਕੌਣ ਤੁਮਾਰਾ ਆਵੈ, ਐਸੋ ਭਾਉ ਬਿਦਰ ਕੋ ਦੇਖਿਓ ਓਏ ਗਰੀਬ ਮੋਇ ਭਾਵੈ, ਹਸਤੀ ਦੇਖ ਭਰਮ ਤੇ ਭੂਲਾ ਸ੍ਰੀ ਭਗਵਾਨ ਨਾ ਜਾਣਿਆ, ਤੁਮਰੋ ਦੂਧ ਬਿਦਰ ਕੋ ਪਾਨੋ। ਦੁੱਧ ਕੀਮਤੀ ਹੈ ਕਿ ਪਾਣੀ ਕੀਮਤੀ ਹੈ? ਉਸ ਵਕਤ ਜੇ ਦੇਖੀਏ ਦੁੱਧ ਕੀਮਤੀ। ਕਹਿਣ ਲੱਗੇ ਤੇਰੇ ਘਰ ਦਾ ਦੁੱਧ, ਬਿਦਰ ਦੇ ਘਰ ਦਾ ਪਾਣੀ, ਤੇਰੇ ਘਰ ਦੀ ਸਾਗ, ਤੇਰੇ ਘਰ ਦੀ ਖੀਰ ਤੇ ਬਿਦਰ ਦੇ ਘਰ ਦਾ ਸਾਗ, ਚੇਤੇ ਰੱਖੀ ਉਹਦਾ ਸਾਗ ਤੇ ਪਾਣੀ ਤੇਰੇ ਦੁੱਧ ਤੇ ਖੀਰ ਨਾਲੋਂ ਬਹੁਤ ਉੱਤਮ ਹੈ। ਕਿਉਂ? ਕਿਉਂਕਿ ਉਸ ਦੇ ਮਨ ਦੀ ਬਿਰਤੀ ਮਾੜੀ ਹੈ, ਉਹਦਾ ਤਾਂ ਅੰਨ ਕਿਵੇਂ ਚੰਗਾ ਹੋਵੇਗਾ? ਤੁਮਰੋ ਦੀ ਦੂਧ ਬਿਦਰ ਕੋ ਪਾਨੋ, ਅੰਮ੍ਰਿਤ ਕਰ ਮੈਂ ਮਾਨਿਆ, ਖੀਰ ਸਮਾਨ ਸਾਗ ਮੈਂ ਪਾਇਆ, ਗੁਣ ਗਾਵਤ ਰੈਣ ਬਿਹਾਣੀ, ਸੋ ਅਲੂਣਾ ਸਾਗ ਮੇਰੇ ਲਈ ਖੀਰ ਹੈ। ਗੁਰਮੁਖੋ, ਪਤਾ ਨਹੀਂ ਗੁਰੂ ਕਿਰਪਾ ਕਰੇ ਕੋਈ ਮੰਨ ਲੈ। ਬੀਬੀਓ ਭੈਣੋ, ਜੇ ਘਰ ਆਪਾਂ ਤਬਦੀਲੀ ਚਾਹੁੰਦੇ ਹਾਂ, ਸੱਚੀ ਗੱਲ ਹੈ, ਆਪਣੀ ਕਿਚਨ ਵਿੱਚ ਧਰਮ ਲੈ ਆਓ। ਆਪਣੀ ਰਸੋਈ 'ਚ ਰੋਟੀ ਪਕਾਉਂਦਿਆਂ ਜਾਂ ਸ਼ਬਦ ਜਾਂ ਬਾਣੀ ਜਾਂ ਸਿਮਰਨ ਜੇ ਨਿਰੰਤਰ ਕਰੋਗੇ, ਉਸ ਘਰ ਵਿੱਚ ਪੱਕੀ ਹੋਈ ਰੋਟੀ ਵੀ ਖਾਣ ਦੇ ਨਾਲ ਅੰਦਰ ਦਾ ਟਿਕਾਅ ਬਣੇਗਾ। ਭਾਈ ਸਾਹਿਬ ਨੂੰ ਪੁੱਛਿਆ ਵੀ ਗੁਰਸਿੱਖਾਂ ਦੀ ਸੇਵਾ ਤੇ ਬੜਾ ਜ਼ੋਰ ਦਿੱਤਾ ਗਿਆ ਹੈ, ਗੁਰੂ ਸਾਹਿਬ ਆਪ ਬਹੁਤ ਜ਼ੋਰ ਦਿੰਦੇ ਆ। ਹੁਣੇ ਮੈਂ ਅਰਜ਼ ਕੀਤੀ, ਸਿੱਖ ਦੇ ਮੂੰਹ 'ਚ ਪਾਓ ਤੇ ਗੁਰੂ ਇਸ ਤਰ੍ਹਾਂ ਖੁਸ਼ ਹੁੰਦਾ ਜਿਵੇਂ ਮਾਂ ਖੁਸ਼ ਹੁੰਦੀ ਹੈ, ਜਿਵੇਂ ਪਾਣੀ ਵਿੱਚ ਤਰਦੀ ਮੱਛੀ ਖੁਸ਼ ਹੁੰਦੀ ਹੈ। ਭਾਈ ਸਾਹਿਬ ਨੂੰ ਇੱਕ ਬਚਨ ਹੈ ਉਹਨਾਂ ਦਾ, ਉਹ ਕਹਿੰਦੇ ਨੇ ਪੰਚ ਬਾਰ ਗੰਗ ਜਾਏ, ਬਾਰ ਪੰਚ ਪ੍ਰਾਗ ਨਾਏ, ਤੈਸਾ ਪੁੰਨ ਇੱਕ ਸਿੱਖ ਕੋ ਨਿਵਾਹੇਗਾ। ਹੁਣ ਦੇਖੋ ਸਿੱਖ ਦੀ ਸੇਵਾ ਕਿੰਨੀ ਉੱਤਮ ਹੈ। ਪੰਚ ਬਾਰ ਗੰਗ ਜਾਏ, ਕੋਈ ਇਨਸਾਨ ਪੰਜ ਵਾਰੀ ਨੰਗੇ ਪੈਰ ਪੈਦਲ ਯਾਤਰਾ ਕਰਕੇ ਗੰਗਾ ਵਿੱਚ ਇਸ਼ਨਾਨ ਕਰੇ ਤੇ ਪੰਜ ਵਾਰੀ ਯਾਤਰਾ ਕਰਕੇ ਪ੍ਰਯਾਗਰਾਜ ਇਲਾਹਾਬਾਦ ਪਹੁੰਚੇ, ਤਰਬੈਣੀ ਜਿਹਨੂੰ ਕਹਿੰਦੇ। ਮੈਂ ਇਹ ਗੁਰੂ ਗੋਬਿੰਦ ਸਿੰਘ ਦੀ ਰਚਨਾ ਚ ਵੀ ਅਰਜ਼ ਕਰਨੀ, ਤਾਂ ਮੇਰੇ ਮਨ ਸੀ ਗੁਰਮੁਖੋ, ਗੁਰਸਿੱਖਾਂ ਦੀ ਸੇਵਾ ਦੀ ਖਾਤਰ ਤਾਂ ਭਾਈ ਤਾਰੂ ਸਿੰਘ ਆਪਣੀ ਖੋਪੜੀ ਲੁਹਾ ਗਿਆ ਸੀ। ਮੈਂ ਅੱਗੇ ਇਸ ਕਰਕੇ ਚੱਲਣਾ ਚਾਹੁੰਦਾ ਇਸ ਪ੍ਰਕਰਨ ਨੂੰ।
ਇਹ ਵੀ ਮੈਂ ਬੇਨਤੀ ਕਰਾਂਗਾ, ਜਿਸ ਦੇ ਘਰ ਵਿੱਚ ਸੇਵਾ ਕਰਨ ਲਈ, ਲੰਗਰ ਲਾਉਣ ਲਈ ਕੁਝ ਵੀ ਨਹੀਂ, ਗੁਰੂ ਗ੍ਰੰਥ ਸਾਹਿਬ ਉਹਦਾ ਵੀ ਇਲਾਜ ਲੈ ਕੇ ਬੈਠਾ ਹੈ। ਉਹ ਵੀ ਮੈਂ ਬਾਣੀ ਚ ਅਰਜ਼ ਕਰਨੀ ਹੈ। ਕਿਤੇ ਮਨ ਚ ਆ ਜਾਏ ਗੱਲ ਤਾਂ ਅਮੀਰ ਸਾਰੇ ਕਰਨਗੇ। ਭਾਈ ਸਾਹਿਬ ਕਹਿੰਦੇ ਨੇ, ਪੰਜ ਬਾਰ ਗੰਗ ਜਾਏ, ਬਾਰ ਪੰਜ ਪ੍ਰਾਗ ਨਾਏ। ਪੰਜ ਵਾਰੀ ਗੰਗਾ ਇਸ਼ਨਾਨ ਕਰ ਤੇ ਪੰਜ ਵਾਰੀ ਕਿਤੇ ਜਾ ਕੇ ਕੁੰਭ ਦੇ ਮੇਲੇ ਤੇ ਪ੍ਰਯਾਗ ਰਾਜ ਇਸ਼ਨਾਨ ਕਰ। ਤੈਸਾ ਪੁੰਨ ਇੱਕ ਸਿੱਖ ਕੋ ਨਿਭਾਏਗਾ। ਦੋ ਥਾਵਾਂ ਹੋ ਗਈਆਂ। ਇੱਕ ਸਿੱਖ ਉਹਨੂੰ ਗਰਮ ਜਲ ਕਰਕੇ ਪਾਣੀ ਨਾਲ ਇਸ਼ਨਾਨ ਕਰਾ ਦੇ, ਸੱਚ ਵੇ ਤੇਰੇ ਘਰ ਵਿੱਚ ਹੀ ਤੇਰਾ ਗੰਗਾ ਦਾ ਇਸ਼ਨਾਨ ਹੋ ਜਾਏਗਾ, ਤੇਰੇ ਪ੍ਰਯਾਗ ਦਾ ਇਸ਼ਨਾਨ ਹੋ ਜਾਏਗਾ। ਦੇਖੋ ਇੱਕ ਸਿੱਖ ਦੀ ਸੇਵਾ ਦੀ ਮਹਾਨਤਾ। ਪੰਜ ਬਾਰ ਗੰਗ ਜਾਏ, ਬਾਰ ਪੰਜ ਪ੍ਰਾਗ ਨਾਏ, ਤੈਸਾ ਪੁੰਨ ਇੱਕ ਸਿੱਖ ਕੋ ਨਿਭਾਏ ਕਾ। ਪਹਿਲਾਂ ਨਿਭਾਉਂਦੇ ਸਨ ਜੀ ਭਾਈ ਸਾਲੋ ਵਰਗੇ, ਖੂਹ ਦੇ ਅੱਗੇ ਲੱਗੇ ਹੁੰਦੇ ਸਨ, ਅੰਮ੍ਰਿਤ ਵੇਲੇ ਖੂਹ ਗੇੜਦੇ ਸਨ, ਸਿੱਖ ਇਸ਼ਨਾਨ ਕਰਾਉਂਦੇ ਸਨ, ਪਾਣੀ ਦੀ ਥੋੜ ਸੀ ਉਦੋਂ। ਪੰਜ ਬਾਰ ਗੰਗ ਜਾਏ, ਪੰਜ ਬਾਰ ਪੰਜ ਪ੍ਰਾਗ ਨਾਏ, ਤੈਸਾ ਪੁੰਨ ਇੱਕ ਸਿੱਖ ਕੋ ਨਿਭਾਏ ਕਾ। ਸਿੱਖ ਕੋ ਪਲਾਏ ਪਾਣੀ ਭਾਉ ਕਰ ਕੁਰਖੇਤ, ਅਸ਼ਵਮੇਧ ਜਗ ਪੁੰਨ ਇੱਕ ਸਿੱਖ ਕੋ ਜਿਵਾਏ ਕਾ। ਇਹਦੇ ਅਰਥ ਥੋੜੇ ਜਿਹੇ ਮੈਂ ਕਰ ਦੇਣਾ ਕਿ ਸਿੱਖ ਕੋ ਪਲਾਏ ਪਾਣੀ ਭਾਉ ਕਰ, ਸਿੱਖ ਨੂੰ ਪਿਆਸ ਲੱਗੀ ਹੈ ਤੇ ਕੋਈ ਭਾ ਨਾਲ, ਪ੍ਰੇਮ ਨਾਲ ਸਿੱਖ ਦੇ ਮੂੰਹ 'ਚ ਪਾਣੀ ਪਾਉਂਦਾ ਹੈ। ਤੇ ਭਾਈ ਸਾਹਿਬ ਕਹਿੰਦੇ ਨੇ ਕੁਰਖੇਤ, ਕਿਉਂਕਿ ਇਹਦੇ ਅਰਥ ਤਾਂ ਕਰਨੇ ਪਏ ਕਿ ਇਹ ਤੁਕ ਦੇ ਦੋ ਅਰਥ ਬਣਦੇ, ਦੋ ਗੱਲਾਂ ਇਹਦੇ 'ਚ ਨੇ। ਸਿੱਖ ਕੋ ਪਿਲਾਏ ਪਾਣੀ ਭਾਉ ਕਰ, ਪ੍ਰੇਮ ਕਰਕੇ ਸ਼ਰਧਾ ਨਾਲ ਸਿੱਖ ਨੂੰ ਪਾਣੀ ਪਿਲਾਏ। ਕੁਰਖੇਤ ਕਹਿੰਦੇ ਨੇ ਕੁਰਕਸ਼ੇਤਰ ਸੂਰਜ ਗ੍ਰਹਿਣ ਦੇ ਮੇਲੇ ਦਾ ਇੰਨਾ ਫਲ ਨਹੀਂ ਜਿੰਨਾ ਇੱਕ ਸਿੱਖ ਦੇ ਮੂੰਹ ਵਿੱਚ ਪਾਣੀ ਪਾਉਣ ਦਾ ਫਲ ਹੈ। ਇਹ ਸੇਵਾ ਹੈ। ਭਾਉ ਕਰ ਕੁਰਖੇਤ ਅਸ਼ਵਮੇਧ ਜਗ ਫਲ ਪੁੰਨ ਇੱਕ ਸਿੱਖ ਕੋ ਜਵਾਏ ਕਾ। ਜਵਾਏ ਦਾ ਅਰਥ ਜੀਣਾ ਨਹੀਂ, ਜਵਾਏ ਦਾ ਅਰਥ ਹੈ ਭੋਜਨ ਛਕਾਣਾ। ਕਹਿੰਦੇ ਨੇ ਜਿਹੜਾ ਇੱਕ ਸਿੱਖ ਨੂੰ ਪ੍ਰਸ਼ਾਦਾ ਛਕਾ ਦਿੰਦਾ ਅਸਵਮੇਧ, ਜਿੱਥੇ ਘੋੜੇ ਦੀ ਬਲੀ ਜਾਂਦੀ ਹੈ, ਅਸਵਮੇਧ ਜਗ ਕਰਾਣਾ ਚੱਕਰਵਰਤੀ ਰਾਜਿਆਂ ਦਾ ਕੰਮ ਸੀ, ਬੜਾ ਪੈਸਾ ਲੱਗਦਾ ਸੀ। ਅਸਮੇਧ ਜਗ ਦਾ ਫਲ ਮਿਲੇਗਾ ਜਿਹੜਾ ਇੱਕ ਸਿੱਖ ਨੂੰ ਪ੍ਰਸ਼ਾਦਾ ਛਕਾ ਦਿੰਦਾ ਹੈ। ਇਸ ਤੋਂ ਅਗਲਾ ਬਚਨ, ਤਿੰਨ ਗੱਲਾਂ ਹੋ ਗਈਆਂ। ਸਿੱਖ ਨੂੰ ਨਿਭਾਏਗਾ ਗੰਗਾ ਤੇ ਪ੍ਰਯਾਗ ਦਾ ਇਸ਼ਾਨ, ਉਹ ਕੁਛ ਵੀ ਨਹੀਂ ਉਹਦੇ ਸਾਹਮਣੇ। ਸਿੱਖ ਨੂੰ ਪਾਣੀ ਪਿਲਾਏਗਾ, ਕੁਰਕਸ਼ੇਤਰ ਤੋਂ ਵੱਧ ਫਲ। ਸਿੱਖ ਨੂੰ ਭੋਜਨ ਛਕਾਏਗਾ, ਅਸਮੇਧ ਜਗ ਦਾ ਫਲ। ਅਗਲਾ ਬਚਨ ਕਿਹਾ, ਲੋਕੋ ਤੁਸੀਂ ਸੋਨਾ ਗੁਪਤ ਦਾਨ ਕਰਦੇ ਹੋ, ਕੋਈ ਤੋਲਾ, ਕੋਈ 2 ਤੋਲਾ, ਕੋਈ ਕੁਇੰਟਲ, ਕੋਈ ਮਣਾ ਮੂਈ। ਕਹਿੰਦੇ ਨੇ ਜਿਹੜਾ ਇੱਕ ਸਿੱਖ ਨੂੰ ਗੁਰੂ ਕਾ ਸ਼ਬਦ ਸਿਖਾ ਦੇਗਾ ਉਹਦਾ ਫਲ ਇੰਨਾ ਮਿਲੇਗਾ ਜਿਵੇਂ 7 ਇਮਾਰਤਾਂ ਸੋਨੇ ਦੀਆਂ ਦਾਨ ਕਰ ਦਿੱਤੀਆਂ।
ਆਹ ਸਿੱਖ ਦੀ ਸੇਵਾ ਹੈ। ਹੁਣ ਕਈਆਂ ਤਰਕ ਕਰਨ ਵਾਲਿਆਂ ਕਹਿਣਾ ਸੀ, ਆ ਖਾਣ ਦੀ ਪਾਣ ਦੀ ਇਹ ਕੀ ਜੀ? ਉਹ ਅਗਲਾ ਸਟੈਪ ਇਹ ਕਹਿਣ ਲੱਗੇ, ਜੈਸੇ ਸਾਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਏਕ ਸ਼ਬਦ ਸਿਖਾਏਗਾ। ਮੰਨ ਲਓ ਆਪ ਜੀ ਦੇ ਕੋਲ ਕੋਈ ਸੱਜਣ ਬਾਣੀ ਪੜ੍ਹਨ ਦਾ ਇੱਛੁਕ ਹੈ, ਨਹੀਂ ਤੇ ਤੁਸੀਂ ਪ੍ਰੇਰਨਾ ਦਿਓ। ਜਿਸ ਸਿੱਖ ਨੂੰ ਤੁਸੀਂ ਇੱਕ ਸ਼ਬਦ ਸਿਖਾ ਦਿਓਗੇ ਨਾ, ਮੂਲ ਮੰਤਰ ਸ਼ੁੱਧ ਸਿਖਾ ਦਿਓਗੇ, ਸੱਚ ਇਹ ਸੱਤ ਬਿਲਡਿੰਗਾਂ ਸੋਨੇ ਦੀਆਂ ਦਾਨ ਕਰਨ ਦਾ ਇੰਨਾ ਫਲ ਨਹੀਂ ਜਿੰਨਾ ਇੱਕ ਸ਼ਬਦ ਸਿਖਾਉਣ ਦਾ ਫਲ ਹੈ। ਇਹ ਸੇਵਾ ਹੈ ਗੁਰੂ ਘਰ ਦੀ। ਜੈਸੇ ਸਾਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਇੱਕ ਸ਼ਬਦ ਸਿਖਾਏ ਕਾ। ਜੈਸੇ 20 ਬਾਰ ਦਰਸ਼ਨ ਸਾਧ ਕੀਏ ਕਾਹੂੰ, ਤੈਸਾ ਫਲ ਸਿੱਖ ਕੋ ਚਾਪ ਪੱਗ ਸਵਾਏ ਕਾ। ਮੰਨ ਲਓ ਇੱਕ ਸਾਧੂ ਘਰ ਛੱਡੀ ਬੈਠਾ, ਕਈ ਸਾਲ ਹੋ ਗਏ ਉਹਨੇ ਰੋਟੀ ਨਹੀਂ ਖਾਧੀ, ਹੱਠ ਕਰਕੇ ਉਹ ਗਰਮੀ ਸਰਦੀ ਸਹਿੰਦਾ, 20 ਵਾਰੀ ਉਹਦੇ ਦਰਸ਼ਨ ਕਰਨੇ, ਇੰਨਾ ਫਲ ਉਹਦੇ ਵਿੱਚ ਨਹੀਂ ਜਿੰਨਾ ਥੱਕਿਆ ਹੋਇਆ ਸੰਗਤ ਹੋਵੇ, ਉਹਨਾਂ ਦੀਆਂ ਚਰਨਾਂ ਦੀਆਂ ਤਲੀਆਂ ਨੂੰ ਘੁੱਟ ਕੇ ਉਹਨੂੰ ਸਵਾ ਦੇਵੇ, ਇਹਦਾ ਫਲ ਸਾਧੂਆਂ ਨਾਲੋਂ ਜ਼ਿਆਦਾ ਹੈ। ਮੈਂ ਬੇਨਤੀ ਕਰਾਂ ਕਿ ਇਹ ਗੁਰੂ ਘਰ ਚ ਹੈ ਨਹੀਂ? ਆਪ ਅੰਮ੍ਰਿਤਸਰ ਜਾਂਦੇ ਹੋਵੋਗੇ ਜਦੋਂ, ਪਿਪਲੀ ਸਾਹਿਬ ਗੁਰਦੁਆਰੇ ਜਾਇਓ ਕਿਤੇ। ਪਿਪਲੀ ਸਾਹਿਬ ਗੁਰਦੁਆਰਾ ਉਹ ਅਸਥਾਨ, ਚਲੋ ਹੁਣ ਤਾਂ ਸ਼ਹਿਰ ਚ ਆ ਗਿਆ, ਪਹਿਲਾਂ ਬਾਹਰ-ਬਾਰ ਸੀ। ਕਾਬਲ ਤੋਂ ਸੰਗਤ ਆਈ, ਗੁਰੂ ਅਰਜਨ ਦੇਵ ਜੀ ਗੁਰਗੱਦੀ ਤੇ ਬਿਰਾਜਮਾਨ ਹੋਏ, ਸੰਗਤ ਪਹੁੰਚ ਗਈ ਤੇ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਦਰਸ਼ਨਾਂ ਲਈ ਅੰਮ੍ਰਿਤਸਰ ਆਉਂਦਿਆਂ ਆਉਂਦਿਆਂ ਤੱਕ ਹਨੇਰਾ ਪੈ ਗਿਆ। ਪਿਪਲੀ ਸਾਹਿਬ ਵਾਲੀ ਜਗ੍ਹਾ ਦੇ ਉੱਤੇ ਵਿਸ਼ਰਾਮ ਸੀ। ਕਹਿੰਦੇ ਚਲੋ ਸਵੇਰੇ ਅੰਮ੍ਰਿਤ ਵੇਲੇ ਚੱਲਾਂਗੇ। ਸ਼ਾਮ ਨੂੰ ਜਿਹੜੇ ਬਜ਼ੁਰਗ ਕਿੰਨੇ ਦਿਨਾਂ ਦੇ ਪੈਦਲ ਚੱਲਦੇ ਆ ਰਹੇ ਸਨ, ਉਹਨਾਂ ਦੇ ਲੱਤਾਂ ਵਿੱਚ ਪੀੜ ਹੋ ਰਹੀ ਸੀ, ਉਹਨਾਂ ਦੀਆਂ ਸਰੀਰ ਵਿੱਚ ਪੀੜਾਂ ਨੇ। ਇੱਕ 18 ਕੁ ਸਾਲ ਦਾ, 19 ਸਾਲ ਦਾ ਨੌਜਵਾਨ, ਗੁਰੂ ਅਰਜਨ ਦੇਵ 18 ਸਾਲ ਦੀ ਉਮਰ ਸੀ ਜਦੋਂ ਗੁਰਗੱਦੀ ਤੇ ਬਿਰਾਜਮਾਨ ਹੋਏ, 43 ਸਾਲ ਦੇ ਕਰੀਬ ਉਮਰ ਹੈ ਜਦੋਂ ਗੁਰੂ ਅਰਜਨ ਦੇਵ ਸ਼ਹੀਦ ਹੋਏ ਆ। 19 ਕੁ ਸਾਲ ਦਾ ਨੌਜਵਾਨ ਰਾਤ ਦੇ ਹਨੇਰੇ 'ਚ ਪਹੁੰਚਿਆ, ਉਹਨਾਂ ਬਜ਼ੁਰਗਾਂ ਨੂੰ ਪੁੱਛਦਾ, ਬਜ਼ੁਰਗੋ ਤੁਸੀਂ ਕਿਉਂ ਪੀੜਾਂ ਨਾਲ ਵਿਆਕੁਲ ਚਲਾ ਰਹੇ ਹੋ? ਉਸ ਵਿੱਚੋਂ ਇੱਕ ਨੇ ਕਿਹਾ, ਪੁੱਤਰ ਕਾਬਲ ਤੋਂ ਆਏ ਆ, ਕੰਧੀ ਤੇ ਰੁਖੜਾ ਹੈ, ਗੁਰੂ ਰਾਮਦਾਸ ਦੇ ਪੁੱਤਰ ਗੁਰੂ ਅਰਜਨ ਦੇਵ ਦੇ ਦਰਸ਼ਨ ਕਰਨ ਆਏ ਆ, ਮਨ ਬੜਾ ਠੀਕ ਏ, ਪਰ ਦਰਅਸਲ ਸਰੀਰਕ ਤੌਰ ਤੇ ਚੱਲਣ ਕਰਕੇ ਲੱਤਾਂ 'ਚ ਦਰਦ ਹੈ।
ਉਹ ਨੌਜਵਾਨ ਕਹਿੰਦੇ ਨੇ, ਮੈਂ ਸੇਵਾ ਕਰ ਦਿਆਂ? ਕਹਿੰਦੇ ਨੇ, ਗੁਰੂ ਤੇਰਾ ਭਲਾ ਕਰੇ। ਸਾਰੀ ਰਾਤ ਮੁੱਠਾਂ ਚਾਪੀ ਕਰਦੇ ਰਹੇ। ਗੁਰਮੁਖੋ, ਸਵੇਰੇ ਦਿਨ ਚੜ੍ਹਿਆ, ਸੰਗਤ ਵਕਤ ਨਾਲ ਚੱਲ ਪਈ, ਇਸ਼ਨਾਨ ਪਾਣ ਉੱਥੇ ਕਰਨਾ ਹੈ। ਉਹ ਨੌਜਵਾਨ ਨਾਲ ਚੱਲਿਆ। ਸਵਾਲ ਆਇਆ, ਹੁਣ ਗਠੜੀਆਂ ਕੋਲ ਸਮਾਨ ਕੌਣ ਕੌਣ ਬੈਠੇ? ਉਸ ਨੌਜਵਾਨ ਨੇ ਕਿਹਾ, ਮੈਂ ਰੁਕਾਂਗਾ, ਤੁਸੀਂ ਦਰਸ਼ਨ ਕਰੋ। ਜਦੋਂ ਹਜ਼ੂਰ ਦੇ ਦਰਬਾਰ ਜਾਂਦੇ ਨੇ, ਅੱਜ ਗੁਰੂ ਅਰਜਨ ਦੇਵ ਦਰਬਾਰ 'ਚ ਨਹੀਂ ਆਏ, ਅਸਲ 'ਚ ਉਹ ਖੁਦ ਗੁਰੂ ਅਰਜਨ ਦੇਵ ਮਹਾਰਾਜ ਜੀ ਸਨ। ਸਿੱਖਾਂ ਦੇ ਚਰਨ ਪੈ ਘੁੱਟਦੇ ਸਨ। ਦੇਖਿਆ ਜੋੜਿਆਂ 'ਚ ਖਲੋਤੇ ਨੇ। ਸੰਗਤ ਨੇ ਕਿਹਾ, ਗੁਰੂ ਅਰਜਨ ਦੇਵ ਜੀ ਦੇ ਦੀਦਾਰ ਕਰਨੇ ਆ। ਤੇ ਮਹਾਰਾਜ ਬਾਬਾ ਬੁੱਢਾ ਸਾਹਿਬ ਦੇ ਨੇਤਰ ਸੇਜਲ ਹੋ ਗਏ। ਕਹਿਣ ਲੱਗੇ, ਸਾਧ ਸੰਗਤ, ਜਿਹਦੇ ਤੁਸੀਂ ਦੀਦਾਰ ਕਰਨ ਆਇਓ, ਉਹ ਤਾਂ ਰਾਤ ਦੇ ਤੁਹਾਡੇ ਕੋਲ ਪਹਿਲਾਂ ਹੀ ਪਹੁੰਚ ਗਏ, ਉਹ ਜੋੜਿਆਂ ਵਿੱਚ ਖਲੋਤੇ। ਜਦੋਂ ਬਾਬਾ ਜੀ ਆਏ, ਹਜ਼ੂਰ ਨੇ ਕਿਹਾ, ਬਾਬਾ ਜੀ, ਇਹ ਜੋੜੇ ਆਮ ਨਹੀਂ, ਇਹਨਾਂ ਜੋੜਿਆਂ ਵਿੱਚ ਤਾਂ ਗੁਰੂ ਨਾਨਕ ਸਾਹਿਬ ਦਾ ਜੋੜਾ ਹੈ। ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਮੈਂ ਤਾਂ ਬੇਨਤੀ ਕੀਤੀ, ਸਿੱਖ ਦੀ ਸੇਵਾ ਦੀ ਬੜੀ ਵੱਡੀ ਮਹਾਨਤਾ ਹੈ। ਥੋੜਾ ਜਿਹਾ ਆਓ ਅੱਗੇ ਹੋਰ ਤੁਰੀਏ। ਮੰਨ ਲਓ ਕਿਸੇ ਕੋਲ ਸੇਵਾ ਕਰਨ ਦੀ ਕੁਛ ਵੀ ਨਹੀਂ, ਇੱਕ ਅਮੀਰ ਹੈ, ਉਹ ਲੰਗਰ ਲਾਂਦਾ, 2 ਲੱਖ ਰੁਪਈਆ ਲਾ ਦਿੱਤਾ, 5 ਲੱਖ ਲਾ ਦਿੱਤਾ। ਇੱਕ ਕੋਲ ਘਰ ਵੀ ਰੋਟੀ ਨਹੀਂ ਪੱਕਦੀ, ਉਹ ਕੀ ਕਰੇ? ਮਨ ਚ ਆਵੇਗਾ ਕਿ ਇਹ ਤਾਂ ਕਾਣੀ ਵੰਡ ਹੋ ਗਈ ਤੇ ਅਮੀਰਾਂ ਦਾ ਧਰਮ ਹੋ ਗਿਆ। ਇਹ ਜ਼ਰੂਰ ਉੱਠੇਗਾ ਫੁਰਨਾ ਵੀ ਜਿਹੜੀ ਕਥਾ ਕੀਤੀ ਜਾ ਰਹੀ ਏ ਵੀ ਅਮੀਰ ਬੰਦੇ ਰੋਟੀ ਖਵਾ ਸਕਦੇ ਆ, ਗਰੀਬ ਕਿੱਥੋਂ ਖਵਾਏਗਾ ਜਿਹਦੇ ਘਰ ਰੋਟੀ ਨਹੀਂ ਪੱਕਦੀ। ਭਾਈ ਸਾਹਿਬ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਦੇ ਘਰ 'ਚ, ਮੈਂ ਭਾਈ ਸਾਹਿਬ ਨੂੰ ਅੱਜ ਤਾਂ ਜ਼ਿਆਦਾ ਕੋਟ ਕਰ ਰਿਹਾ ਕਿਉਂਕਿ ਸੇਵਾ ਦੀ ਵਿਆਖਿਆ ਉਹ ਬੜੀ ਕਰਦੇ। ਉਹਨਾਂ ਨੇ ਗੁਰਸਿੱਖਾਂ ਦੀ ਸੇਵਾ ਨੂੰ ਜ਼ਮੀਨ ਦੀ ਉਪਜ ਨਾਲ ਤੁਲਨਾ ਦਿੱਤੀ। ਇਸ ਗੱਲ ਨੂੰ ਧਿਆਨ ਨਾਲ ਸੁਣਿਓ ਥੋੜਾ ਜਿਹਾ। ਆ ਧਰਤੀ ਜਿੱਥੇ ਆਪਾਂ ਬੀਜ ਪਾਉਂਦੇ ਹਾਂ, ਉਹ ਕਹਿੰਦੇ ਨੇ ਧਰਤੀ ਬੀਓ ਬਿਜਾਏ ਸਹਿਸ ਫੁਲਾਇਆ। ਅਰਥ ਨੇ ਜ਼ਰਖੇਜ਼ ਜ਼ਮੀਨ ਵਿੱਚ ਤੁਸੀਂ ਬੀਜ ਪਾਓਗੇ ਤੇ ਜਿੰਨੇ ਤੁਸੀਂ ਦਾਣੇ ਪਾਏ ਨੇ ਨਾ, ਉਸ ਦੇ ਹਜ਼ਾਰਾਂ ਗੁਣਾ ਵਾਪਸ ਤੁਹਾਨੂੰ ਫਲ ਮਿਲੇਗਾ। ਇਸ ਤਰ੍ਹਾਂ ਇੱਕ ਰੁੱਖ ਲਾ ਦਿੱਤਾ, ਅੰਬ ਦੀ ਇੱਕ ਗਿਟਕ ਲਾਈ ਤੇ ਉਹ ਹਜ਼ਾਰਾਂ ਪਤਾ ਨਹੀਂ ਲੱਖਾਂ ਅੰਬ ਬੰਦਾ ਉਹਦੇ ਤੋਂ ਉਤਾਰ ਲੈਂਦਾ। ਕਹਿੰਦੇ ਨੇ ਧਰਤੀ ਦੀ ਤੇ ਗੁਰਸਿੱਖਾਂ ਦੀ ਸੇਵਾ ਕੀ ਹੈ? ਜਿਵੇਂ ਉਹ ਪਾਣੀ ਤੇ ਗੁਰਸਿੱਖੀ ਦੀ ਗੱਲ ਕਰਦੇ ਆ ਕਿ ਧਰਤੀ ਪੈਰਾਂ ਹੇਠ ਹੈ, ਪੈਰਾਂ ਹੇਠ ਵਸੰਦਾ ਪਾਣੀ, ਪਾਣੀ ਚੱਲੇ ਨਿਵਾਲ ਨੂੰ। ਉਹਦੇ ਅਖੀਰ 'ਚ ਕਹਿੰਦੇ ਨੇ ਗੁਰਸਿੱਖੀ ਦੇ ਨਿਸ਼ਾਨ। ਇਹਦੇ ਵਿੱਚੋਂ ਕਹਿੰਦੇ ਨੇ ਧਰਤੀ ਤੇ ਸਿੱਖਾਂ ਦੀ ਸੇਵਾ। ਕਹਿੰਦੇ ਧਰਤੀ ਵਿੱਚ ਤੁਸੀਂ ਬੀਜ ਪਾਉਂਦੇ ਹੋ, ਤੇ ਧਰਤੀ ਦਾ ਸੁਭਾਅ ਹੈ, ਜਿਹੜਾ ਬੀਜ ਪਾਏਗਾ ਉਹਨੂੰ ਫਲ ਜ਼ਰੂਰ ਦੇਵੇਗੀ। ਇੱਕ ਫਲ ਦੇ ਬਦਲੇ ਹਜ਼ਾਰਾਂ ਫਲ, ਹਜ਼ਾਰਾਂ ਗੁਣਾ ਵਾਪਸ ਮੋੜਦੀ ਏ। ਕਹਿਣ ਲੱਗੇ ਗੁਰਸਿੱਖ ਦੇ ਮੂੰਹ ਵਿੱਚ ਤੁਸੀਂ ਪ੍ਰਸ਼ਾਦ ਪਾਣੀ ਪਾ ਕੇ ਸੇਵਾ ਕਰੋਗੇ, ਇਹਦਾ ਫਲ ਇੰਨਾ ਕੁ ਮਿਲੇਗਾ, ਸਾਰੀ ਗਿਣਤੀ ਦੀ ਸੰਖਿਆ ਹੀ ਮੁੱਕ ਜਾਏਗੀ, ਇਹਦੇ ਫਲ ਦਾ ਲੇਖਾ ਕੋਈ ਨਹੀਂ। ਦੂਜੀ ਗੱਲ ਕਹਿਣ ਲੱਗੇ ਧਰਤੀ ਦਾ ਇੱਕ ਸੁਭਾਅ ਹੈ, ਇਹ ਜੋ ਫਲ ਪਾਓ ਉਹ ਹੀ ਵਾਪਸ ਦਿੰਦੀ ਹੈ। ਸੁਣੋ, ਪਹਿਲੇ ਅਰਥ ਸਪਸ਼ਟ ਹੋ ਗਿਆ, ਧਰਤੀ 'ਚ ਇੱਕ ਗੁਣਾ ਪਾਓਗੇ ਹਜ਼ਾਰ ਗੁਣਾ ਮਿਲੇਗਾ। ਸੰਗਤ ਦੀ ਸੇਵਾ ਗੁਰਸਿੱਖਾਂ ਦੀ ਕਰੋਗੇ, ਤੇ ਇੱਥੇ ਗੁਰਸਿੱਖਾਂ ਨੂੰ ਕੇਵਲ ਪੁਲਿੰਗ ਲਫ਼ਜ਼ ਨਹੀਂ ਲੈਣਾ। ਯਾਦ ਰੱਖਿਓ, ਜਿਹੜਾ ਸ਼ਬਦ ਗੁਰਸਿੱਖ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ ਉਹ ਬੀਬੀਆਂ ਵਾਸਤੇ ਵੀ ਢੁਕਦਾ ਹੈ, ਭਾਵੇਂ ਉਹ ਅਰਥ ਪੁਲਿੰਗ 'ਚ ਨੇ। ਜੋ ਦੀਸੈ ਗੁਰਸਿੱਖੜਾ ਤਿਸ ਨਿਵ ਨਿਵ ਲਾਗੂ ਪਾਏ ਜੀਉ। ਅਸੀਂ ਮਨੁੱਖ ਦੇਹੀ ਦੀ ਗੱਲ ਕਰਨੀ ਹੈ, ਥੋੜਾ ਕਹਿੰਦੇ ਆ ਫੀਮੇਲ ਦੀ ਦੇਹੀ ਜਿਹੜੀ ਉਹ ਦੇਹੀ ਨਹੀਂ। ਜਦੋਂ ਮਨੁੱਖ ਸ਼ਬਦ ਆਉਂਦਾ ਉਹ ਇਸਤਰੀ ਤੇ ਪੁਰਸ਼ ਦੋਨਾਂ ਵਾਸਤੇ ਹੈ ਗੁਰਬਾਣੀ ਵਿੱਚ। ਹੁਣ ਧਰਤੀ 'ਚ ਇੱਕ ਗੁਣਾ ਪਾਓ ਹਜ਼ਾਰ ਗੁਣਾ ਵਾਪਸ ਕਰਦੀ, ਪਰ ਧਰਤੀ ਦਾ ਇੱਕ ਸੁਭਾਅ ਹੈ, ਜੇ ਚਣੇ ਬੀਜੇ ਨੇ ਤੇ ਕਣਕ ਉਹਦੇ ਬਦਲੇ ਨਹੀਂ ਦੇਵੇਗੀ। ਇਹ ਨਹੀਂ ਕਿ ਚਣੇ ਦੇ ਇੱਕ ਪਾਸੇ ਕਣਕ ਲੱਗ ਜਾਏ ਸਿੱਟਾ ਤੇ ਦੂਜੇ ਪਾਸੇ ਚਣੇ ਦੀਆਂ ਫਲੀਆਂ ਲੱਗੀਆਂ ਹੋਣ। ਛੋਲੇ ਬੀਜੇ ਨੇ ਛੋਲੇ ਹੀ ਵਾਪਸ ਮਿਲਣਗੇ। ਝੋਨਾ, ਝੋਨਾ ਸ਼ਬਦ ਸਮਝਦੇ ਹੋ ਨਾ, ਅਜੀਰੀ ਚਾਵਲ ਜਿਹਨੂੰ ਕਿਹਾ ਜਾਂਦਾ, ਧਾਨ। ਜੇ ਝੋਨਾ ਲਾਇਆ ਤੇ ਕਣਕ ਨਹੀਂ ਬਣੇਗੀ, ਝੋਨਾ ਹੀ ਵਾਪਸ ਦੇਵੇਗੀ। ਜੇ ਕਿੱਕਰ ਬੀਜੇ ਨੇ ਤੇ ਕੰਡੇ ਦੇਵੇਗੀ। ਜੇ ਬਦਾਮ ਕਾਜੂ ਬੀਜਿਆ ਤੇ ਉਹ ਵਾਪਸ ਦੇਵੇਗੀ। ਧਰਤੀ ਦਾ ਸੁਭਾਅ ਹੈ, ਜੋ ਬੀਜੋਗੇ ਸਿਰਫ ਉਹ ਹੀ ਵਾਪਸ ਕਰੇਗੀ। ਪਰ ਗੁਰਸਿੱਖਾਂ ਦੀ ਸੇਵਾ ਦਾ ਇੰਨਾ ਫਲ ਹੈ, ਸੇਵਾ ਤੁਸੀਂ ਪ੍ਰਸ਼ਾਦੇ ਨਾਲ ਕਰੋਗੇ ਤੇ ਫਲ ਸਾਰੇ ਮਿਲ ਜਾਣਗੇ। ਇੱਜ਼ਤ ਦਾ ਫਲ ਮਿਲੇਗਾ, ਧਨ ਦਾ ਫਲ ਮਿਲੇਗਾ, ਨਾਮ ਦਾ ਫਲ ਮਿਲੇਗਾ, ਕਿਉਂਕਿ ਧਰਤੀ ਜੋ ਬੀਜੋ ਉਹੀ ਵਾਪਸ ਦਿੰਦੀ ਹੈ। ਗੁਰਸਿੱਖ ਦੀ ਸੇਵਾ ਸਭ ਕੁਝ ਦਿੰਦੀ। ਅਗਲਾ ਸਵਾਲ, ਧਰਤੀ ਤਾਂ ਬੀਜਣ ਤੋਂ ਬਿਨਾਂ ਕੋਈ ਦਿੰਦੀ ਨਹੀਂ। ਤੁਹਾਡੇ ਘਰ ਤੁਹਾਡਾ ਆਪਣਾ ਖੇਤ ਹੈ, ਤੁਸੀਂ ਨਹੀਂ ਕੁਝ ਬੀਜੋਗੇ ਤੇ ਕੰਡੇ ਪੈਦਾ ਹੋ ਜਾਣਗੇ, ਝਾੜ ਬਣ ਜਾਣਗੇ। ਧਰਤੀ ਤਾਂ ਕੁਝ ਦੇਵੇਗੀ ਜੇ ਤੁਸੀਂ ਦਿਓਗੇ ਤਾਂ। ਜੇ ਤੁਸੀਂ ਨਹੀਂ ਕੁਝ ਪਾਉਂਦੇ ਉਹ ਕਿਉਂ ਦੇਵੇਗੀ? ਉਹ ਤਾਂ ਸੌਦਾ ਕਰਦੀ ਹੈ, ਤੈਨੂੰ ਵੱਧ ਦਿਆਂਗੀ ਪਰ ਸ਼ਰਤ ਤੇਰੀ ਪਹਿਲ ਤੈਨੂੰ ਕਰਨੀ ਪਏਗੀ। ਇਹ ਧਰਤੀ ਕਦੀ ਨਹੀਂ ਕਹਿੰਦੀ ਮੈਂ ਤੈਨੂੰ ਫਲ ਦੇ ਦਿਆਂਗੀ, ਬੀਜ ਅਗਲੇ ਸਾਲ ਬੀਜ ਦੇ। ਉਹ ਕਹਿੰਦੀ ਪਹਿਲਾਂ ਤੂੰ, ਬਾਅਦ ਵਿੱਚ ਮੈਂ। ਤੂੰ ਬੀਜੇਗਾ ਤੇ ਹਜ਼ਾਰ ਗੁਣਾ ਦਿਆਂਗੀ, ਤੂੰ ਜੋ ਬੀਜੇਗਾ ਉਹ ਵਾਪਸ ਕਰਾਂਗੀ। ਪਰ ਭਾਈ ਸਾਹਿਬ ਕਹਿੰਦੇ ਆ, ਅਸੀਂ ਗੁਰੂ ਨਾਨਕ ਸਾਹਿਬ ਦੇ ਘਰ ਚੋਂ ਸੁਣਿਆ, ਉਹ ਕਹਿੰਦੇ ਆ ਧਰਤੀ ਹਜ਼ਾਰ ਗੁਣਾ ਦਿੰਦੀ ਏ, ਗੁਰਸਿੱਖਾਂ ਦੀ ਸੇਵਾ ਅਣਗਿਣਤ ਫਲ ਦਿੰਦੀ ਏ। ਧਰਤੀ ਵਿੱਚ ਜੋ ਬੀਜੋ ਉਹ ਹੀ ਵਾਪਸ ਕਰਦੀ ਏ, ਗੁਰਸਿੱਖ ਦੀ ਸੇਵਾ ਸਭ ਕੁਝ ਦਿੰਦੀ ਹੈ। ਧਰਤੀ ਜੇ ਨਾ ਬੀਜੋ ਕੁਝ ਵੀ ਨਹੀਂ ਦਿੰਦੀ। ਤੁਹਾਡੇ ਘਰ ਵਿੱਚ ਰੋਟੀ ਪਾਣੀ ਅਨਾਜ ਕੁਝ ਵੀ ਨਹੀਂ, ਤੁਸੀਂ ਸਿਰਫ ਫੁਰਨੇ ਹੀ ਬਣਾ ਲਓ ਤੇ ਗੁਰੂ ਉਸੇ ਫੁਰਨੇ ਵਿੱਚ ਹੀ ਫਲ ਦੇ ਦਿੰਦਾ।
ਸਰੀਰਕ ਤੌਰ ਤੇ ਨਾ ਵੀ ਕਰਨ ਜੋਗੇ ਹੋਵੋ। ਦੇਖੋ ਏਡੀ ਵੱਡੀ ਬਾਤ, ਸਿਰਫ ਥਾਟ ਪੈਦਾ ਕਰ ਲਓ, ਚਾਹ ਪੈਦਾ ਕਰ ਲਓ, ਮੈਂ ਗੁਰਸਿੱਖਾਂ ਦੀ ਸੇਵਾ ਕਰਨੀ ਹੈ। ਗੁਰਮੁਖੋ, ਗਰੀਬ ਤੋਂ ਗਰੀਬ ਬੰਦਾ ਘੱਟੋ ਘੱਟ ਖਿਆਲ ਤਾਂ ਹਰ ਕੋਈ ਪੈਦਾ ਕਰ ਸਕਦਾ ਹੈ। ਉਹਦੇ ਉੱਤੇ ਅਮੀਰੀ ਗਰੀਬੀ ਦਾ ਕੀ ਪੈਮਾਨਾ। ਭਾਈ ਸਾਹਿਬ ਦੀ ਪੌੜੀ ਪੜਾਂਗਾ, ਧਰਤੀ ਬੀਓ ਬਜਾਏ ਸਹਿਸ ਬਲਾਇਆ, ਗੁਰਸਿੱਖ ਮੁਖ ਪਵਾਏ ਸਭ ਫਲ ਆਇਆ।